ਦੇਖੋ ਸ਼੍ਰੋਮਣੀ ਕਮੇਟੀ ਵਾਲੇ ਕਿਵੇਂ ਲੁੱਟਦੇ ਨੇ। ਆਹ ਤੁਹਾਨੂੰ ਵੀਡੀਓ ਦਿਖਾਉਨੇ ਆ। ਜਿਹੜੇ ਤਾਂ ਸ਼੍ਰੋਮਣੀ ਕਮੇਟੀ ਦੇ ਸਕੂਲ ਬਣਾਏ ਹੋਏ ਨੇ, ਉੱਥੇ ਵੀ ਪੈਸਾ ਲੈਂਦੇ ਨੇ। ਜਿਹੜੇ ਹਸਪੀਟਲ ਨੇ, ਰਾਮਦਾਸ ਜੀ ਦੇ ਨਾਂ ਤੇ ਹਸਪੀਟਲ ਬਣਾਇਆ ਹੋਇਆ, ਉੱਥੇ ਗਰੀਬਾਂ ਨੂੰ ਫ੍ਰੀ ਵਾਲੀਆਂ ਦਵਾਈਆਂ ਮੁੱਲ ਵੇਚਦੇ ਨੇ। ਨਹੀਂ ਯਕੀਨ ਆਂਦਾ, ਆ ਪਹਿਲਾਂ ਸੁਣ ਲਓ, ਫਿਰ ਅੱਗੇ ਗੱਲ ਕਰਦੇ ਆਂ।
ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੈਗੇ ਆ ਆਪਣਾ ਸ੍ਰੀ ਗੁਰੂ ਰਾਮਦਾਸ ਜਿਹੜਾ ਮੈਡੀਕਲ ਹਸਪੀਟਲ ਆ, ਤੁਸੀਂ ਪੜ੍ਹ ਹੀ ਰਹੇ ਹੋ, ਗੁਰੂ ਰਾਮਦਾਸ ਯੂਨੀਵਰਸਿਟੀ ਆ, ਹਸਪੀਟਲ ਨਹੀਂ ਆ। ਸੋ ਪਹਿਲਾਂ ਤਾਂ ਮੈਂ ਕਲੀਅਰ ਕਰਦਾ ਵੀ ਜਿਹੜਾ ਹਸਪੀਟਲ ਆ ਜਾਂ ਯੂਨੀਵਰਸਿਟੀ ਆ, ਇਹ ਤੁਸੀਂ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਜਾਂਦੇ ਜੇ, ਕਰੋੜਾਂ ਰੁਪਈਆ ਡੇਲੀ ਦਾ ਜਿਹੜਾ ਆਪਾਂ ਮੱਥਾ ਟੇਕਦੀ ਸਾਧ ਸੰਗਤ ਜਿਹੜੀ ਆ ਜਾਂ ਸ਼੍ਰੋਮਣੀ ਕਮੇਟੀ ਉਹਨਾਂ ਦੇ ਅੰਡਰ ਆ ਇਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਹ ਕੈਮਰਾ ਸਾਹਮਣੇ ਕਰਦਾ, ਦੇਖਿਓ ਆਹ ਦਵਾਈ ਆ ਕੈਂਸਰ ਦੀ, ਸਾਡੇ ਇੱਕ ਪੇਸ਼ੈਂਟ ਆ ਕੈਂਸਰ ਦੇ ਉੱਪਰ ਲਿਖਿਆ ਹੋਇਆ Punjab government supply not for sale. ਸੋ ਇਸ ਹਸਪੀਟਲ ਦੇ ਵਿੱਚ ਵਿਦ ਬਿੱਲ ਇਹ ਦਵਾਈ ਅਸੀਂ ਲਈ ਹੋਈ ਆ, ਜਿਹਦੀ ਅਸੀਂ ਬਾਹਰ ਆ ਕੇ ਜਦੋਂ ਚੈੱਕ ਕੀਤਾ ਵੀ ਇਹਦਾ ਸਪਲਾਈ ਜਿਹੜੀ ਪੰਜਾਬ ਸਰਕਾਰ ਦੀ ਫ੍ਰੀ ਆਫ ਕਾਸਟ ਆ, ਜਿਹੜੀ ਲਾਗਤ ਸਾਨੂੰ 5500 5500 ਦੇ ਕਰੀਬ ਪਈ ਆ। ਬਾਕੀ ਅਸੀਂ ਰਿਟਨ ਕੰਪਲੇਂਟ ਕੀਤੀ ਆ, ਸਾਰੀ ਫਾਈਲ ਸਾਡੇ ਕੋਲ ਆ, ਇਹਦੇ ਸਾਰੇ ਬਿੱਲ ਦਿੱਤੇ ਹੋਏ ਆ ਵੀ ਸਾਨੂੰ ਇਹ ਕਿੰਨੇ ਦੀ ਮਿਲੀ ਹੋਈ ਆ। ਔਰ ਇਹਨਾਂ ਦੀ ਅਸੀਂ ਮੌਕੇ ਤੇ ਜਿਹੜਾ ਡਰੱਗ ਇੰਸਪੈਕਟਰ ਆ ਅੰਮ੍ਰਿਤਸਰ ਦੇ, ਉਹਨਾਂ ਨੂੰ ਅਸੀਂ ਬੁਲਾ ਕੇ ਸਾਰੀ ਕੰਪਲੇਂਟ ਦੀ ਉਹਨਾਂ ਨੂੰ ਬਿਠਾ ਕੇ ਸਾਰੀ ਗੱਲਬਾਤ ਦੱਸੀ ਔਰ ਉਹਨਾਂ ਨੇ ਸਾਰਾ ਨੋਟ ਕਰਕੇ ਲੈ ਕੇ ਗਏ। ਹੁਣ ਦੇਖਦੇ ਇਨਵੈਸਟੀਗੇਸ਼ਨ ਕੀ ਹੁੰਦੀ ਆ ਕਿ ਇਹ ਜਿਹੜੇ ਫ੍ਰੀ ਵਾਲੀ ਦਵਾਈ ਜਿਹੜੀ ਹਸਪਤਾਲਾਂ ਕੋਲ ਲੈ ਕੇ ਇੱਥੇ ਵੇਚ ਰਿਹਾ ਜਾਂ ਪਿੱਛੋਂ ਕੰਪਨੀਆਂ ਤੋਂ ਡਾਇਰੈਕਟ ਲੈ ਰਿਹਾ, ਕੀ ਕਰ ਰਿਹਾ। ਪਰ ਬੜੀ ਸ਼ਰਮ ਵਾਲੀ ਗੱਲ ਆ ਵੀ ਜਿਹੜੀ ਇੱਕ ਕੈਂਸਰ ਪੀੜਿਤ ਨੂੰ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਜਿਹੜੀ ਇਹ ਦਿੰਦੀ ਆ ਦਵਾਈਆਂ, ਉਹ ਇਹ 5,500 ਦੀ ਇੱਕ ਆ ਜਿਹੜੀ ਆ ਤੁਹਾਡੇ ਸਾਹਮਣੇ ਆ ਇਹ ਦੇ ਰਿਹਾ ਆ। ਔਰ ਮਹੀਨੇ ਬਾਅਦ 6000 ਰੁਪਇਆ ਕਿੱਥੋਂ ਬੰਦਾ ਅਫੋਰਡ ਕਰ ਸਕਦਾ? ਬੜਾ ਬੁਰਾ ਹਾਲ ਆ। ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ, ਤੁਹਾਡੇ ਸਾਹਮਣੇ ਬੜੀ ਵਧੀਆ ਬਿਲਡਿੰਗ ਬਣੀ ਹੋਈ ਆ, ਆ ਸਾਹਮਣੇ ਕੈਫੇ ਬਣਿਆ ਹੋਇਆ ਜਿਹਨੂੰ ਆਪਾਂ ਚਾਹ ਪਾਣੀ ਖਾਣ ਪੀਣ ਵਾਲਾ ਕਰ ਦਿੰਦੇ। ਇਹਦਾ ਮੈਂ ਸੁਣਨ ਚ ਆਇਆ ਵੀ ਬੜਾ ਰੈਂਟ ਜਿਹੜਾ 10,000 ਰੁਪਇਆ ਮਹੀਨਾ, ਤੇ ਇੱਥੇ ਜਿਹੜੇ ਅੰਦਰ ਫਾਰਮਾਸਿਸਟ ਦੀਆਂ ਦੁਕਾਨਾਂ ਕੈਮਿਸਟ ਆ, ਉਹ ਇੱਕ ਦਾ ਜਿਹੜਾ ਕਿਰਾਇਆ ਲੱਖਾਂ ਦੇ ਵਿੱਚ ਮੇਰੇ ਹਿਸਾਬ ਨਾਲ ਡੇਲੀ ਦਾ 10 ਤੋਂ 15,000 ਰੁਪਇਆ ਰੈਂਟ ਲੈਂਦੇ ਆ, ਜੋ 3 ਤੋਂ 4 ਲੱਖ ਰੁਪਇਆ ਜਿਹੜਾ ਮਹੀਨੇ ਦਾ ਬਣਦਾ, ਉਹ ਆਪਣੇ ਹੀ ਆਮ ਲੋਕਾਂ ਦੇ ਵਿੱਚੋਂ ਦੀ ਨਿਕਲਦਾ। ਹਾਲਾਂਕਿ ਚੈਰੀਟੇਬਲ ਹਸਪੀਟਲ ਸ਼੍ਰੋਮਣੀ ਕਮੇਟੀ ਦਾ ਹੋਇਆ। ਰਹੀ ਗੱਲ ਅੱਗੇ ਡਾਕਟਰਾਂ ਦੀ, ਸੋ ਬਾਕੀ ਡਾਕਟਰ ਸਾਹਿਬ ਜਿਹੜੇ ਆ, ਜਿਹੜੀ ਸਪੋਰਟੇਬਲ ਜਿਹੜੀ ਮੈਡੀਸਿਨ ਹੁੰਦੀ ਆ, ਜਿਹੜੀ ਸਪੋਰਟ ਕਰਦੀ ਹੈ, ਜਿਵੇਂ ਵਿਟਾਮਿਨ ਹੋ ਗਏ, ਹੋਰ ਜਿਹੜੀਆਂ ਆਪਾਂ ਹੈਲਥ ਨੂੰ ਇੰਪਰੂਵ ਕਰਨ ਲਈ ਨਾਰਮਲ ਮੈਡੀਸਿਨ 10 ਰੁਪਏ ਦਾ ਪੱਤਾ, ਉਹ ਡਾਕਟਰ ਸਾਹਿਬ ਜਿਹੜੇ ਸਾਰੇ ਇੱਥੇ ਜਿਹੜੇ ਹੈਗੇ ਆ ਉਹ ਲਿਖ ਕੇ ਦਿੰਦੇ ਆ ਵੀ 600 ਔਰ 700 ਰੁਪਏ ਦਾ ਕੰਪਨੀਆਂ ਨਾਲ ਕੰਟਰੈਕਟ ਕੀਤੇ ਵੀ ਨਾਰਮਲ ਸਪੋਰਟਿਵ ਜਿਹੜੀਆਂ ਮੈਡੀਸਿਨ ਆ ਉਹ ਨਾਰਮਲ ਪੱਤਾ 700-800 ਦਾ ਦਿੰਦੇ ਆ। ਸੋ ਬੜਾ ਹੀ ਔਖਾ ਹੋਇਆ ਪਿਆ ਪੂਰੇ, ਆਹ ਕੰਮ ਕਰਨਾ ਨਹੀਂ ਸੀ ਪਰ ਮਜਬੂਰਨ ਸਾਨੂੰ ਕਰਨਾ ਪੈ ਗਿਆ। ਬਾਕੀ ਅਸੀਂ ਕੰਪਲੇਂਟ ਕੀਤੀ ਹੋਈ ਆ ਪੰਜਾਬ ਸਰਕਾਰ ਨੂੰ, ਕਿਉਂਕਿ ਸਾਡੇ ਹੈਲਥ ਮਿਨਿਸਟਰ ਆ ਜਿਹੜੇ ਬੜੇ ਵਧੀਆ ਵਾ, ਔਰ ਜਿਹੜੀ ਆਮ ਆਦਮੀ ਪਾਰਟੀ ਬਹੁਤ ਕੁਇਕ ਐਕਸ਼ਨ ਆਪਾਂ ਕਹਿ ਸਕਦੇ ਹਾਂ। ਸੋ ਹੁਣ ਦੇਖਣਾ ਹੋਏਗਾ ਕਿ ਆਹ ਜਿਹੜੀ ਅਸੀਂ ਕੰਪਲੇਂਟ ਕੀਤੀ ਆ, ਇਹ ਤੇ ਕਿੰਨੀ ਜਲਦੀ ਔਰ ਕਿਵੇਂ ਦਾ ਐਕਸ਼ਨ ਲਿਆ ਜਾਂਦਾ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦਾ ਚੈਰੀਟੇਬਲ ਹਸਪੀਟਲ ਆ। ਸਾਧ ਸੰਗਤ ਪੂਰੇ ਵਰਲਡ ਤੋਂ ਜਿਹੜਾ ਮੱਥਾ ਟੇਕਦੀ ਆ ਔਰ ਇੱਥੇ ਚੜਾਵਾ ਚੜਾਉਂਦੀ ਆ, ਉਹਦੇ ਸਿਰ ਤੇ ਯੂਨੀਵਰਸਿਟੀ ਚੱਲ ਰਹੀ ਆ ਔਰ ਆਮ ਲੋਕਾਂ ਲਈ ਹਸਪੀਟਲ ਚੱਲ ਰਿਹਾ। ਪਰ ਸੁਵਿਧਾ ਦੇਖ ਲਓ ਕਿ ਸਰਕਾਰੀ ਜਿਹੜੀਆਂ ਦਵਾਈਆਂ ਫ੍ਰੀ ਆਫ ਕਾਸਟ ਆਉਂਦੀਆਂ, ਲਿਖਿਆ ਹੋਇਆ ਉੱਪਰ।
ਗੁਰੂ ਦੀ ਗੋਲਕ ਗਰੀਬ ਦਾ ਮੂੰਹ ਸੀ, ਪਰ ਹੁਣ ਬਾਦਲਾਂ ਦਾ ਮੂੰਹ ਲੱਗ ਗਿਆ ਤੇ ਸ਼੍ਰੋਮਣੀ ਕਮੇਟੀ ਦੇ ਆਗੂਆਂ ਦਾ ਮੂੰਹ ਲੱਗ ਗਿਆ। ਕਿੰਨੀ ਜ਼ਮੀਨ ਆ ਸ਼੍ਰੋਮਣੀ ਕਮੇਟੀ ਕੋਲੇ, ਉਹਦਾ ਠੇਕਾ ਪੈਸਾ ਵੀ ਖਾਂਦੇ ਨੇ। ਕਿੰਨਾ ਕਰੋੜਾਂ ਰੁਪਈਆ ਰੋਜ਼ ਦਾ ਮੱਥਾ ਟੇਕਿਆ ਜਾਂਦਾ ਗੁਰੂ ਦੀ ਗੋਲਕ ਵਿੱਚ, ਉਹ ਵੀ ਖਾ ਜਾਂਦੇ ਨੇ। ਕਿੰਨੇ ਇਹਨਾਂ ਨੇ ਸਕੂਲ ਬਣਾਏ ਨੇ, ਉੱਥੋਂ ਵੀ ਪੈਸਾ ਕਮਾਉਂਦੇ ਨੇ, ਉਹ ਵੀ ਖਾ ਜਾਂਦੇ ਨੇ। ਹਸਪੀਟਲ ਬਣਾ ਲਏ, ਹਸਪੀਟਲਾਂ ਦੇ ਵਿੱਚੋਂ ਵੀ ਪੈਸਾ ਖਾ ਜਾਂਦੇ ਨੇ, ਕਿਉਂਕਿ ਫ੍ਰੀ ਵਾਲੀਆਂ ਦਵਾਈਆਂ ਵੀ ਮੁੱਲ ਵੇਚ ਦਿੰਦੇ ਨੇ। ਫੇਰ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ, ਫਿਰ ਇਤਿਹਾਸ ਨੂੰ ਬੇਇਤਿਹਾਸ ਵੀ ਕਰਦੇ ਨੇ। ਤੁਸੀਂ ਦੇਖੋ, ਅੱਜ ਬਾਂਦਰਾਂ ਨੇ ਚੱਕ ਲਏ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ। ਕਿਹੜੇ ਬਾਂਦਰ ਨੇ? ਦੇਖੋ TV ਦੀ ਸਕਰੀਨ ਤੇ। ਇਹ ਨੇ ਇੱਕ ਪਾਸੇ ਪਟਿਆਲੇ ਵਾਲੇ ਕੰਜਰ, ਇਹ ਕੰਜਰਾਂ ਦਾ ਝੰਡਾ ਜੋ ਅੱਜ ਗੁਰਦੁਆਰਿਆਂ ਤੇ ਚੜਾਇਆ ਹੋਇਆ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਉਹ 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ। ਇਹ ਬਾਂਦਰਾਂ ਨੂੰ ਵੀ ਪੁੱਛਦੇ ਆ, ਦੇਖ ਲਓ ਫੋਟੋਆਂ ਦੇ ਵਿੱਚ, ਇਹਦੀਆਂ ਵੀਡੀਓ ਵੀ ਹੈਗੀਆਂ, ਅੱਗੇ ਦਿਖਾ ਦਿੰਨੇ ਆ। ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਿਹੜਾ ਆਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਉਹਦੇ ਵੀ ਸੰਗਤੇ ਦਰਸ਼ਨ ਕਰ ਲਓ। ਹੁਣ ਜਿਹੜਾ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਇਹ ਕਿਉਂ ਗੁਰਦੁਆਰਿਆਂ 'ਚ ਚੜਾਉਂਦੇ ਨੇ? ਇਹਨਾਂ ਨੂੰ ਅੱਜ ਬਾਂਦਰ ਕਿਹਾ, ਬਾਂਦਰ। ਇਹ ਕੱਲੇ ਸ਼੍ਰੋਮਣੀ ਕਮੇਟੀ ਨੂੰ ਬਾਂਦਰ ਨਹੀਂ ਕਿਹਾ, ਜਿੰਨੀਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨੇ ਪੂਰੀ ਦੁਨੀਆ ਤੇ ਜਿੱਥੇ ਜਿੱਥੇ ਵੀ ਇਹ ਝੰਡਾ ਚੜਿਆ ਹੋਇਆ ਪਟਿਆਲੇ ਵਾਲੇ ਕੰਜਰਾਂ ਦਾ, ਉਹ ਸਾਰਿਆਂ ਨੂੰ ਬਾਂਦਰ ਕਿਹਾ। ਉਹਨਾਂ ਸਾਰਿਆਂ ਨੂੰ ਪੁੱਛਦੇ ਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਉਹਨੂੰ ਖੰਡਾ ਬਣਾ ਕੇ ਕਿਉਂ ਪੇਸ਼ ਕਰਦੇ ਹੋ? ਖੰਡਾ ਤੁਹਾਨੂੰ ਦਿਖਾ ਰਹੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਸੰਗਤੇ ਤੁਸੀਂ ਵੀ ਦੇਖੋ। ਹੁਣ ਅੱਜ ਲਾਈ ਆ ਜੁੱਤੀ, ਤੁਸੀਂ ਦੇਖੋ ਕੋਣੇ ਤੇ ਜੁੱਤੀ ਲਾਈ ਆ, ਜਿਹਨੂੰ ਇਹ ਖੰਡਾ ਦੱਸਦੇ ਨੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ, ਉਹਦੇ ਨਾਲ ਜੁੱਤੀ ਲਾਈ ਆ। ਕਈ ਜਗ੍ਹਾ ਤਾਂ ਜੁੱਤੀਆਂ ਮਾਰੀਆਂ ਵੀ ਹੋਈਆਂ ਨੇ। ਪਰ ਅੱਜ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਕਿਉਂ ਨਹੀਂ ਬੋਲਦੀਆਂ?
ਕਿਉਂ ਨਹੀਂ ਕਹਿੰਦੀਆਂ ਬਈ ਭਾਈ ਇਹਦੀ ਬੇਅਦਬੀ ਕਿਉਂ ਕਰਦਾ? ਇਹ ਤਾਂ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਪਟਿਆਲੇ ਵਾਲੇ ਸਾਡੇ ਗੁਰੂਆਂ ਕੰਜਰਾਂ ਦਾ ਲੋਗੋ ਆ, ਕਿਉਂਕਿ ਪਟਿਆਲੇ ਵਾਲੇ ਨੇ ਨਾ ਇਹੀ ਤੁਹਾਡੇ ਗੁਰੂ ਨੇ, ਤਾਂ ਹੀ ਤੁਸੀਂ ਫਿਰ ਇਹਨਾਂ ਵਾਲੀਆਂ ਪਟਿਆਲੇ ਵਾਲੇ ਰਾਜਿਆਂ ਵਾਲੀਆਂ ਕਰਤੂਤਾਂ ਕਰਦੇ ਹੋ। ਅੱਜ ਸ਼੍ਰੋਮਣੀ ਕਮੇਟੀ ਕੀ ਕਰਦੀ ਆ? ਗੁਰੂ ਘਰਾਂ ਦੇ ਕਮਰਿਆਂ ਦੇ ਅੰਦਰ ਗਲਤ ਕੰਮ ਕਰਦੀ ਆ। ਜੋ ਪਟਿਆਲੇ ਵਾਲੇ ਰਾਜੇ ਕਰਦੇ ਸੀ ਉਹੀ ਕੁਛ ਇਹ ਕਰਦੇ ਨੇ, ਕਿਉਂਕਿ ਝੰਡਾ ਵੀ ਤਾਂ ਪਟਿਆਲੇ ਵਾਲੇ ਕੰਜਰਾਂ ਦਾ ਹੀ ਚੱਕਦੇ ਨੇ। ਅੱਜ ਬਾਂਦਰਾਂ ਨੇ ਚੱਕ ਲਏ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ। ਅੱਜ ਗੁਰਦੁਆਰਿਆਂ 'ਚ ਕੀ ਹੋ ਰਿਹਾ? ਜਿਵੇਂ ਬਾਂਦਰ ਖਾਣ ਪਿੱਛੇ ਲੜਦਾ ਹੁੰਦਾ, ਚੌਂ ਚੌਂ ਕਰਦਾ ਹੁੰਦਾ, ਉਵੇਂ ਜਿਵੇਂ ਇਹ ਲੜਦੇ ਨੇ, ਗੁਰੂ ਦੀ ਗੋਲਕ ਲਈ ਲੜਦੇ ਨੇ। ਕਦੇ ਇਤਿਹਾਸ ਦੀ ਗੱਲ ਕਰਦੇ ਨੇ? ਆਹ ਇਤਿਹਾਸ ਨੂੰ ਬੇਇਤਿਹਾਸ ਕੀਤਾ। ਜਿਹੜੇ ਹਰਾਮਖੋਰ ਸੀ, ਜਿਨ੍ਹਾਂ ਨੇ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਚੜਾਇਆ, ਉਹ ਗੰਦ ਨੂੰ, ਓਏ ਗੰਦ ਨੂੰ ਇੰਨਾ ਲਾਇਆ, ਹਰ ਇੱਕ ਗੁੰਮਟ ਦੇ ਉੱਤੇ ਉਹ ਗੰਦ ਨੂੰ ਚਿਪਕਾ ਦਿੱਤਾ, ਥੱਲਿਓਂ ਚੌੜਾ ਉੱਤੋਂ ਚੌੜਾ, ਰੁਮਾਲਿਆਂ ਤੇ ਲਾ ਦਿੱਤਾ, ਝੰਡਿਆਂ ਤੇ ਲਾ ਦਿੱਤਾ। ਪਰ ਅੱਜ ਇਹ ਹਰਾਮਖੋਰ ਬੋਲਦੇ ਨਹੀਂ। ਇਹਨਾਂ ਨੂੰ ਪੁੱਛਿਆ ਜਾਂਦਾ, ਦੱਸੋ ਸਾਡੇ ਕਿਹੜੇ ਗੁਰੂਆਂ ਦਾ ਖੰਡਾ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਤੇ ਜੁੱਤੀ ਲਾਈ ਆ, ਹੁਣ ਤਾਂ ਬੋਲੋ। ਇਹ ਬੇਅਣਖੀ ਕਿਉਂ ਨਹੀਂ ਬੋਲਦੇ? ਓਏ ਗੁਰੂ ਘਰ ਚਲਾ ਰਹੇ ਹੋ, ਗੁਰੂ ਘਰਾਂ ਦੇ ਪ੍ਰਧਾਨ ਬਣੇ ਹੋ, ਥੋੜੀ ਬਹੁਤੀ ਤਾਂ ਸ਼ਰਮ ਖਾ ਲੋ, ਥੋੜੀ ਬਹੁਤੀ ਤਾਂ ਸ਼ਰਮ ਖਾ ਲੋ। ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੇ ਅੱਜ ਬੱਚੇ ਨੇ ਉਹ ਵੱਡੇ ਹੋਣਗੇ, ਉਹ ਵੱਡੇ ਹੋ ਕੇ ਲਾਹਣਤਾਂ ਮਾਰਿਆ ਕਰਨਗੇ ਤੁਹਾਨੂੰ। ਤੁਹਾਨੂੰ ਕੀ ਕੁਛ ਕਹਿ ਰਿਹਾ, ਤੁਸੀਂ ਕਿਉਂ ਨਹੀਂ ਬੋਲਦੇ ਸੀ? ਕਿਉਂ ਨਹੀਂ ਬੋਲਦੇ ਸੀ? ਕਿਉਂ ਇਤਿਹਾਸ ਨੂੰ ਬੇਇਤਿਹਾਸ ਕਰਦੇ ਸੀ? ਤੁਹਾਡੇ ਬੱਚੇ ਹੀ ਤੁਹਾਨੂੰ ਸਵਾਲ ਕਰਿਆ ਕਰਨਗੇ। ਪਰ ਹੁਣ ਤੁਹਾਨੂੰ ਸਮਝ ਨਹੀਂ ਆ ਰਹੀ, ਹੁਣ ਨਹੀਂ ਤੁਸੀਂ ਬੋਲੋਗੇ। ਓਏ ਬੇਅਣਖਿਓ, ਹੁਣ ਨਹੀਂ ਤੁਸੀਂ ਬੋਲੋਗੇ। ਉਹ ਤੁਸੀਂ ਕੀ ਬੋਲਣਾ, ਤੁਸੀਂ ਕੀ ਬੋਲਣਾ? ਝੂਠੇ ਵੀ ਕਦੇ ਬੋਲਦੇ ਹੁੰਦੇ ਨੇ, ਬੇਗੈਰਤ ਵੀ ਕਦੇ ਬੋਲਦੇ ਹੁੰਦੇ ਨੇ, ਬੇਹਯਾ ਵੀ ਕਦੇ ਬੋਲਦੇ ਹੁੰਦੇ ਨੇ? ਨਹੀਂ ਬੋਲਦੇ, ਕਦੇ ਨਹੀਂ ਬੋਲਦੇ। ਤੁਹਾਨੂੰ ਇਹ ਤੋਂ ਵੱਧ ਕੇ ਕੀ ਬੋਲੀਏ? ਹੁਣ ਗੁਰੂ ਦੀਏ ਸੰਗਤੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਨੇ ਆ, ਅਗਲੀ ਵੀਡੀਓ ਦੇਖ ਲਵੋ। ਇਹ ਗਧਿਆਂ ਦੀ ਪਹਿਚਾਣ ਕਰੋ, ਇਹ ਗੁਰੂ ਦੀ ਗੋਲਕ ਲੁੱਟਣ ਦੇ ਲਈ ਆਏ ਨੇ, ਆਪਣਾ ਗੰਦਾ ਖੂਨ ਪਾਲਣ ਦੇ ਲਈ ਆਏ ਨੇ, ਹੈਗੇ ਨੇ ਇਹ ਗਧੇ। ਆ ਹੁਣ ਅੱਗੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਨੇ ਆ, ਇਹ ਗਧੇ ਵੀ ਦੇਖ ਲੈਣ ਜੇ ਹੈਗੇ ਨੇ ਇਸ ਦੁਨੀਆ ਤੇ। ਇਹ ਗਧਿਆਂ ਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ, ਕਿਤੇ ਆਏ ਨਾ ਕਹਿਣ ਵੀ ਅਸੀਂ ਦੇਖੀ ਨਹੀਂ। ਇੱਕ ਪਾਸੇ ਤੁਹਾਨੂੰ ਦਰਸ਼ਨ ਕਰਵਾ ਰਿਹਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਸ ਖੰਡੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ। ਇਹ ਅਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਦੇਖ ਲਵੋ। ਦੂਜੇ ਪਾਸੇ ਕ੍ਰਾਸ ਮਾਰ ਰਹੇ ਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਸ ਨੂੰ ਅੱਜ ਖੰਡਾ ਦੱਸਦੇ ਨੇ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹਨਾਂ ਨੂੰ ਪੁੱਛਦੇ ਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿ ਇਹ ਕਿਸ ਕੰਜਰ ਨੇ ਪਹਿਲੀ ਵਾਰੀ ਪਾਪ ਕੀਤਾ ਸੀ, ਕਿਹਨੇ ਲਿਆਂਦਾ ਸੀ ਗੁਰਦੁਆਰਿਆਂ ਦੇ ਵਿੱਚ ਖੰਡਾ ਕਹਿ ਕੇ? ਇਹਦੇ ਬਾਰੇ ਦੱਸੋਗੇ ਤੁਸੀਂ? ਓਏ ਪਾਪੀਓ ਦੱਸੋ, ਦੱਸੋ, ਦੱਸੋ ਪਾਪੀਓ, ਇਹ ਪਾਪ ਕਿਹਨੇ ਕੀਤਾ? ਕਿਹਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕੀਤਾ? ਇਹ ਪਾਪ ਕਿਹਨੇ ਕੀਤਾ ਪਾਪੀਓ? ਤੁਹਾਡੇ ਕੋਲੋਂ ਪੁੱਛ ਰਹੇ ਆ। ਆ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਗੁਰਦੁਆਰਿਆਂ ਦੇ ਵਿੱਚ ਗੁੰਮਟਾਂ ਤੇ, ਰੁਮਾਲਿਆਂ ਤੇ, ਝੰਡਿਆਂ ਤੇ ਪਾਪੀਓ ਕਿਸ ਕੰਜਰ ਨੇ ਲਾਇਆ? ਪਹਿਲੀ ਵਾਰੀ ਕਿਹੜੇ ਕੰਜਰ ਨੇ ਲਾਇਆ? ਦੱਸੋਗੇ? ਇਸ ਪਾਪੀ ਨੂੰ ਕਿਉਂ ਨਹੀਂ ਹਟਾਉਂਦੇ ਗੁਰਦੁਆਰਿਆਂ ਚੋਂ? ਦੱਸੋਗੇ? ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਦੱਸੋਗੇ? ਜੇ ਤੁਸੀਂ ਨਹੀਂ ਦੱਸੋਗੇ ਤਾਂ ਕੌਣ ਦੱਸੂਗਾ? ਓਏ ਕਾਲੇ ਮੂੰਹ ਵਾਲਿਓ, ਕੌਣ ਦੱਸੂਗਾ ਜੇ ਤੁਸੀਂ ਨਹੀਂ ਦੱਸੋਗੇ? ਤੁਸੀਂ ਝਾਂਜਰਾਂ ਪਾ ਲੀਆਂ ਨੇ, ਹੱਥਾਂ 'ਚ ਚੂੜੀਆਂ ਪਾ ਲੀਆਂ ਨੇ, ਆ ਕਿਉਂ ਨਹੀਂ ਬੋਲਦਾ ਧਿਆਨ ਮੰਡ? ਇਹ ਤਾਂ ਬੋਲ ਸਕਦਾ, ਇਹ ਤਾਂ ਸਰਬੱਤ ਖਾਲਸੇ ਦੇ ਉਹ ਸਮੇਂ ਸਹਿਮਤੀ ਨਾਲ ਚੁਣਿਆ ਸੀ ਕਿ ਕਾਰਜਕਾਰੀ ਜਥੇਦਾਰ ਆ। ਅੱਜ ਇਹਦਾ ਬੋਲਣ ਦਾ ਫਰਜ਼ ਨਹੀਂ ਬਣਦਾ। ਆ ਦੂਜੇ ਦੀ ਤਾਂ ਗੱਲ ਹੀ ਨਾ ਕਰੋ, ਇਹ ਤਾਂ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ ਆ ਗਿਆ ਕਾਲੇ ਮੂੰਹ ਵਾਲਾ ਅਖੌਤੀ ਜਥੇਦਾਰ। ਇਹ ਕੀ ਬੋਲੇਗਾ? ਇਹ ਕੀ ਬੋਲੂਗਾ? ਇਹਨੇ ਤਾਂ ਚੂੜੀਆਂ ਪਾ ਲੀਆਂ, ਹੱਥ ਜੋੜ ਦਿੱਤੇ ਨੇ। ਆ ਦੂਜਾ ਠੁਮਕੇ ਲਾ ਰਿਹਾ, ਆ ਠੁਮਕੇ ਲਾ ਰਿਹਾ ਜਿਹੜਾ ਧਾਮੀ ਆ, ਸਾੜੀ ਪਾਈ ਹੋਈ ਆ, ਠੁਮਕੇ ਲਾ ਰਿਹਾ, ਹੱਥਾਂ 'ਚ ਚੂੜੀਆਂ ਨੇ। ਇਹ ਕੰਜਰ ਨੇ ਵੀ ਕੀ ਬੋਲਣਾ? ਹੁਣ ਬੋਲੂਗਾ ਕੌਣ? ਬੋਲੂਗਾ ਕੌਣ? ਜੇ ਤੁਹਾਡੇ ਕੋਲੇ ਜਵਾਬ ਆ ਤਾਂ ਤੁਸੀਂ ਦੇਵੋਗੇ। ਓਏ ਹੁਣ ਬੋਲੂਗਾ ਕੌਣ? ਗੁਰੂ ਦੀ ਸੰਗਤੇ ਆ ਤੁਹਾਨੂੰ ਅੱਗੇ ਪੂਰਾ ਇਤਿਹਾਸ ਦਿਖਾਉਨੇ ਆ। ਤੁਹਾਡਾ ਫਰਜ਼ ਬਣਦਾ ਕਿ ਇਹਨਾਂ ਤੋਂ ਬੁਲਵਾਵੋ, ਕਹਿ ਕੇ ਬੁਲਵਾਵੋ। ਇਹ ਵੀਡੀਓ ਇਹਨਾਂ ਨੂੰ ਭੇਜੋ, ਇਹ ਪਾਪੀਆਂ ਨੂੰ ਵੀਡੀਓ ਭੇਜੋ। ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕੱਲੇ ਕੱਲੇ ਕੋਲੇ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਇਹ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਹ ਵੀਡੀਓ ਪਹੁੰਚਦੀ ਕਰੋ। ਆ ਹੁਣ ਅੱਗੇ ਪੂਰਾ ਇਤਿਹਾਸ ਦੇਖੋ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ।
ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ 1930 ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਸੰਗਤ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ। ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।